Babushahi ਦੇਖ ਰਹੇ ਹੋ ਤੁਸੀਂ। ਅੱਜ ਤੁਹਾਨੂੰ ਅਸੀਂ ਅ, ਮਿਲਾਉਣ ਜਾ ਰਹੇ ਹਾਂ ਦੋ ਅ, ਛੋਟੀਆਂ Talented Twin Sisters ਦੇ ਨਾਲ, ਜਿਨ੍ਹਾਂ ਨੇ ਅ, ਆਪਣੇ ਪਰਿਵਾਰ ਦਾ ਤੇ ਆਪਣੇ ਦੇਸ਼ ਦਾ ਜਿਹੜਾ ਨਾਮ ਹੈ ਉਹ ਅ, ਪੂਰੇ ਵਰਲਡ ਦੇ ਵਿੱਚ ਚਮਕਾਇਆ ਹੈ। ਅ, ਡਾਂਸ ਦੇ ਜ਼ਰੀਏ ਵੱਡਾ ਨਾਮ ਬਣਾਉਣ ਵਾਲੀਆਂ ਤਾਨਿਆ ਤੇ ਤਨੀਸ਼ਾ ਦੋ ਟਵਿਨ ਸਿਸਟਰਸ ਨੇ। ਅ, ਛੋਟੀ ਉਮਰ ਦੇ ਵਿੱਚ ਹੀ ਅ, ਡਾਂਸ ਦਾ ਸ਼ੌਂਕ ਇਹਨਾਂ ਨੂੰ ਸੀਗਾ ਤੇ ਅ, ਡਾਂਸ ਦੇ ਵਿੱਚ ਇਹਨਾਂ ਨੇ ਅ, ਹਾਲ ਹੀ ਦੇ ਵਿੱਚ ਅ, ਕਈ ਮੁਲਕਾਂ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਡਾਂਸ ਚੈਂਪੀਅਨਸ਼ਿਪਸ ਆਗਾਜ਼ ਕੀਤੀ, ਉਹਦਾ ਆਗਾਜ਼ ਹੋਇਆ ਸੀਗਾ ਤੇ ਉੱਥੇ ਅ, ਜੇਤੂ ਰਹੀਆਂ ਨੇ। ਤੇ ਇਹਨਾਂ ਦੇ ਸਫ਼ਰ ਬਾਰੇ ਜਾਣਦੇ ਆ, ਸਾਡੇ ਨਾਲ ਗੱਲਬਾਤ ਕਰਨਗੀਆਂ। ਅ, ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਇਹਨਾਂ ਨੂੰ ਸਿਖਾਉਣ ਵਾਲੇ ਨੇ, ਉਹ ਸਾਡੇ ਨਾਲ ਨੇ, ਉਹਨਾਂ ਨੂੰ ਉਹਨਾਂ ਤੋਂ ਪੁੱਛਦੇ ਆ। ਅ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸਮੀਰ ਮਹਾਜਨ।
ਸਮੀਰ ਜੀ, ਪਹਿਲਾਂ ਤਾਂ ਅ, ਦੋਨੋਂ ਇਹਨਾਂ ਸਿਸਟਰਸ ਬਾਰੇ ਦੱਸੋ ਵੀ ਅ, ਕਿਵੇਂ ਤੁਸੀਂ ਇਹਨਾਂ ਨੂੰ ਮਿਲੇ ਤੇ ਕਿਵੇਂ ਇਹਨਾਂ ਨੇ ਕਦੋਂ ਸ਼ੁਰੂ ਕੀਤਾ ਤੇ ਉੱਥੋਂ ਲੈ ਕੇ ਹੁਣ ਤੱਕ ਦੀ ਜਿਹੜੀ ਅਚੀਵਮੈਂਟ ਹੈ ਉਹਦੇ ਬਾਰੇ ਦੱਸੋ, ਜਰਨੀ ਕਿਵੇਂ ਰਹੀ?
ਓਕੇ ਜੀ, ਬੱਚੇ ਤਿੰਨ ਸਾਲ ਦੇ ਸੀਗੇ ਜੀ, ਇਹਨਾਂ ਦੇ ਪੇਰੈਂਟ ਮੰਮੀ ਲੈ ਕੇ ਆਏ ਸੀ ਇਹਨਾਂ ਨੂੰ ਵੀ ਸਾਡੇ ਬੱਚੇ ਟਵਿੰਸ ਨੇ ਤੇ ਇਹਨਾਂ ਨੂੰ ਅਸੀਂ ਸਾਲਸਾ ਟਵਿੰਸ ਜਾਂ ਇੰਟਰਨੈਸ਼ਨਲ ਪਰਫਾਰਮਰ ਬਣਾਉਣਾ ਹੈ। ਤੇ ਹੁਣ ਇਸ ਵੇਲੇ ਇਹਨਾਂ ਦੀ ਏਜ ਪੰਦਰਾਂ ਸਾਲ ਹੋ ਗਈ ਹੈ, ਆਲਮੋਸਟ ਲਾ ਲਓ ਤੁਸੀਂ ਗਿਆਰਾਂ ਬਾਰਾਂ ਸਾਲ ਹੋ ਗਏ ਨੇ। ਤੇ ਕਲੀਅਰ ਸੀਗਾ ਪਹਿਲਾਂ ਵੀ ਪੇਰੈਂਟਸ ਦੇ ਮਾਈਂਡ ਦੇ ਵਿੱਚ, ਅੱਜ ਵੀ, ਕਿ ਇਹਨਾਂ ਨੇ ਇੰਟਰਨੈਸ਼ਨਲ ਪਰਫਾਰਮਰ ਬਣਨਾ ਹੈ, ਵੇਰੀਅਸ ਡਾਂਸ ਫਾਰਮ ਸਿੱਖਣੇ, ਰੈਗੂਲਰ ਕੋਚਿੰਗ ਲੈਣੀ ਹੈ ਤੇ ਇੰਟਰਨੈਸ਼ਨਲ ਪਰਫਾਰਮੈਂਸਸ ਦੇ ਨਾਲ ਨਾਲ ਰਿਐਲਿਟੀ ਸ਼ੋਅ ਜੋ ਵੀ ਮੌਕੇ ਮਿਲਦੇ ਹੈ ਉਹ ਸਪੋਰਟਿਵ ਰਹਿਣਗੇ ਤੇ ਅੱਜ ਤੱਕ ਉਹ ਸਪੋਰਟ ਕਰ ਰਹੇ ਹੈ। ਤੇ ਬੱਚੇ ਵੇਰੀਅਸ ਡਾਂਸ ਫਾਰਮ ਸਿੱਖ ਕੇ ਇੰਡੀਆ ਤੇ ਇੰਡੀਆ ਦਾ ਨਾਮ, ਸਾਡਾ ਸਾਰਿਆਂ ਦਾ ਨਾਮ ਰੋਸ਼ਨ ਕਰ ਰਹੇ ਹੈ। ਅਸੀਂ ਦੋਨੋਂ ਅਸੀਂ ਸਿਖਾਉਂਦੇ ਹਾਂ, ਸੀ ਸਾਕਸ਼ੀ ਮੈਮ ਤੇ ਮੈਂ ਸਮੀਰ, ਤੇ ਰੌਕ ਸਟਾਰ ਟਵਿੰਸ।
ਅੱਛਾ, ਕਿੱਥੇ ਕਿੱਥੇ ਅ, ਹੋਈ ਜਿਹੜੇ ਆ ਜਿਹੜੇ ਇਹਨਾਂ ਦਾ ਕੰਪੀਟੀਸ਼ਨ ਸੀਗਾ, ਉਹ ਕਿਹੜੀ ਕਿਹੜੀ ਕੰਟਰੀਜ਼ 'ਚ ਹੋਇਆ?
ਪ੍ਰੈਜ਼ੈਂਟਲੀ ਜਿਹੜਾ ਅਸੀਂ ਯੂਰਪ ਕਵਰ ਕਰਕੇ ਆਏ ਹਾਂ, ਅਸੀਂ ਡੇਢ ਮਹੀਨੇ ਦਾ ਟੂ ਟੂਰ ਸੀਗਾ, ਜਿਹਦੇ ਵਿੱਚ ਚਾਰ ਮੇਜਰ ਕੰਟਰੀਆਂ ਸੀਗੀ, ਪ੍ਰਾਗ ਤੇ ਬੁਡਾਪੈਸਟ ਹੰਗਰੀ ਤੇ ਐਮਸਟਰਡਮ ਨੀਦਰਲੈਂਡਸ ਤੇ ਆਪਣਾ ਇਟਲੀ। ਤੇ ਇੱਥੇ ਬਿਗ ਇਵੈਂਟ ਸੀਗੇ, ਉੱਥੇ ਇੰਟਰਨੈਸ਼ਨਲੀ ਹੋਰ ਕਾਫੀ ਕੰਟਰੀਜ਼ ਪਾਰਟਿਸਿਪੇਟ ਕਰ ਰਹੀ ਸੀਗੀ। ਲਾ ਲਓ ਕਿ ਹਰ ਕੰਟਰੀ ਦੇ ਵਿੱਚ ਚਾਲੀ ਪੰਜਾਹ ਚਾਲੀ ਪੰਜਾਹ ਕੰਟਰੀਜ਼ ਪਾਰਟਿਸਿਪੇਟ ਕਰ ਰਹੀਆਂ ਸੀਗੀਆਂ। ਤਾਂ ਇੰਡੀਵਿਜੂਅਲੀ ਦੇਖਿਆ ਜਾਏ ਵੀ ਸਪੋਜ਼ ਇਹਨਾਂ ਨੇ ਕਲਾਸੀਕਲ ਦੇ ਵਿੱਚ ਕੀਤਾ ਜਾਂ ਫੋਕਲੋਰ ਕੀਤਾ ਜਾਂ ਫਿਰ ਵੈਸਟਰਨ ਡਾਂਸ ਜਾਂ ਸਾਲਸਾ ਦੇ ਵਿੱਚ ਕੀਤਾ ਹੈ, ਤਾਂ ਮਿਨੀਮਮ ਸੱਤਰ ਅੱਸੀ ਅੱਸੀ ਪਾਰਟਿਸਪੈਂਟ ਇੱਕ ਕੈਟੇਗਰੀ 'ਚ ਹੁੰਦੇ ਸੀਗੇ ਇੰਟਰਨੈਸ਼ਨਲੀ। ਤੇ ਕੰਪੀਟੀਸ਼ਨ ਬੜਾ ਹੀ ਹਾਰਡ ਹੁੰਦਾ ਸੀ because ਸਾਰੇ ਹੀ ਆਪਣੀ ਆਪਣੀ ਕੰਟਰੀਆਂ 'ਚੋਂ ਬੈਸਟ ਆਏ ਹੋਏ ਆ, ਤਾਂ ਬੈਸਟ ਆਫ the best ਨਾਲ ਸਾਡਾ ਕੰਪੀਟੀਸ਼ਨ ਹੋ ਰਿਹਾ ਸੀਗਾ। ਤੇ ਚਾਰ ਮੇਜਰ ਇਵੈਂਟ ਸੀਗੇ ਤੇ ਪਿਛਲੇ ਸਾਲ ਕੋਰੀਆ ਤੇ ਦੁਬਈ ਸੀਗਾ ਤੇ ਅੱਗੇ ਹੁਣ ਆਉਣ ਵਾਲੇ ਟਾਈਮ 'ਚ ਮਲੇਸ਼ੀਆ।
ਜੀ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਅ, ਕਿਹਨੂੰ ਵੇਖ ਕੇ ਡਾਂਸ ਸਿੱਖਣਾ ਸ਼ੁਰੂ ਕੀਤਾ, ਸ਼ੌਂਕ ਕਿਵੇਂ ਪਿਆ ਡਾਂਸ ਦਾ?
हम हम लोग नॉर्मली हिंदी में बोलूं? हम दोनों जब छोटे थे तो हम दोनों ऐसे ही एक दूसरे को देख के डांस करते रहते थे। फिर जब मम्मा ने देखा कि हम दोनों को डांस पसंद है, फिर उन्होंने डांस क्लास में डांस करवाया।
ਅੱਛਾ, ਕੋਈ ਫੇਵਰੇਟ ਡਾਂਸਰ ਹੈ?
हाँ जी।
ਕੌਣ ਕੌਣ ਹੈ?
बिरजू महाराज जी, डॉ- अ, पंडित बिरजू महाराज जी।
तो आपने इतनी कंट्रीज में परफॉर्म किया, सबसे मज़ा आपको ज़्यादा कहाँ पे आया?
हमको इटली में आया।
अच्छा, इटली में क्या खास था?
वहाँ पे मतलब हमारे जो डांस थे, एक तो बहुत पावरफुल था, गरबा हुआ था और एक हमारा कंटेम्प्रेरी हुआ था और वहाँ पे मतलब हमारा गाला भी हुआ था, तो वहाँ पे सबसे ज़्यादा मज़ा आया था।
तो आप यहाँ पे प्रैक्टिस कितना टाइम करते हो?
हम लोग जैसे वही बताया था कि हम नॉर्मल बेसिस पे डेढ़ घंटा डांस करते हैं रोज़। लाइक आज रॉक स्टार है तो कल हमारा क्लासिकल वाला होगा, बट अगर कोई कंपटीशन आने वाला है तो हम लोग संडेज़ को भी क्लासेस लगाते हैं। मैम भी हमारी क्लासेस लगते हैं, मैम लाइक मैम मॉर्निंग में लेते हैं और हमारे क्लासिकल मैम है मिसेस हरप्रीत दुबे मैम हमारी दोपहर को लेते हैं, चाहे वो दो घंटे या फिर तीन घंटे हो।
आपको एक्टिंग भी सीखनी पड़ती है इस डांस के साथ साथ?
नहीं, मतलब डांस के साथ अपने आप हमको एक्टिंग आ जाती है, आ जाती है, एक्सप्रेशंस वगैरह।
तो आप पढ़ाई को फिर कैसे मैनेज करते हो डांस के साथ?
जैसे हमारे इस शुरू अ, दिन के शुरुआत में हमारे स्कूल होते हैं, फिर उसके बाद जब स्कूल से आए, खाना खाने के बाद हम लोग डांस क्लास जाते हैं। डांस क्लास से आने के बाद ट्यूशन पढ़ते हैं, फिर उसके बाद रात तक पढ़ाई करने के बाद सो जाते हैं। फिर ऐसे मैनेज हो जाता है।
ठीक है, कौन सी क्लास में हो?
टेंथ।
अच्छा, क्या ड्रीम क्या आपका, अ, कैसा डांसर बनना चाहते हो दोनों और और क्या कुछ अचीव करना चाहते हो?
हम दोनों का ड्रीम है कि हम दोनों वर्सेटाइल डांसर बने, लाइक हमको हर टाइप का डांस है। कोई बोले कि आप ये वाला डांस करके दिखाओ तो हम उनको बस दिखा दें कि हाँ, हमें ये वाला डांस आता है, हम ये भी करके दिखाएंगे। हम दोनों चाहते हैं कि हम लाइक लोग हमको जाने और हमारे जैसे शोज़ हों, हमारे कोई से भी शोज़ हों, कॉन्सर्ट्स हों, वो सारे हों।
अच्छा, अ, यूरोप में आपने इटली के अलावा और कंट्रीज़ में परफॉर्म किया, तो वहाँ पे जो और डांसर्स इतने आए थे, अ, उनसे आपको जो क्लासिकल है वो कैसे डिफरेंट लगा आपका?
हमारा क्लासिकल डांस सबसे ज़्यादा इसलिए डिफरेंट था because जितने भी पार्टिसिपेंट्स थे वो या तो कुछ लोग ज़ुम्बा कर रहे थे या तो कुछ लोग कंटेम्प्रेरी कर रहे थे, कुछ लोग जैसे उनके डांस फॉर्म कर रहे थे, उनके कल्चर का कर रहे थे। हमारे कल्चर में जो क्लासिकल डांस है वो सब में अलग था। हमारी पूरा जो वेयर था, हमारी पूरा का पूरा आउटवेयर था, सब पूरा सॉन्ग लिरिक्स, हमारा जो लाइक बिंदी, हमारी परांदी, सब कुछ अलग थी, इसलिए हमारा सबसे डिफरेंट था, उन सब में सबसे डिफरेंट था हमारा डांस।
अच्छा, कॉन्फिडेंस कैसे आ रहा था इतनी ऑडियंस में परफॉर्म करने का?
अ, जब हम डांस करते हैं तो हम दोनों लाइक हमको इतना पता होता है कि अभी हमको कोई, हम दोनों ये नहीं देखते कि कौन हमें देख रहा है और कौन नहीं देख रहा। हम बस ये देखते हैं कि हम दोनों अपना कर रहे हैं, क्योंकि जब स्टेज पे होते हैं तो बहुत सारी लाइट्स पड़ती हैं तो हमें कोई सामने दिख नहीं रहा होता, जिसके कारण हम दोनों के अंदर ज़्यादा कॉन्फिडेंस आ जाता है और हम और अच्छे से कर पाते हैं।
अच्छा, मोटिवेट सबसे ज़्यादा फैमिली में कौन करता है?
मम्मा पापा सारे ही करते हैं, बट सबसे ज़्यादा मम्मा करते हैं, सबसे ज़्यादा।
ठीक।
All the best, thank you ਬਹੁਤ ਬਹੁਤ। ਅ, ਸੋ ਅ, ਅਸੀਂ ਅ, ਗੱਲਬਾਤ ਕੀਤੀ ਇਹਨਾਂ ਟੈਲੈਂਟਡ ਸਿਸਟਰਸ ਦੇ ਨਾਲ ਤੇ ਤੁਸੀਂ ਅ, ਦੇਖ ਸਕਦੇ ਹੋ ਮਹਿਜ਼ ਪੰਦਰਾਂ ਸਾਲ ਦੀ ਉਮਰ 'ਚ ਜੋ ਇਹ ਅਚੀਵ ਕਰ ਰਹੇ ਨੇ। ਅਜੇ ਅ, ਬਹੁਤ ਸਾਰੀਆਂ ਅ, ਬੁਲੰਦੀਆਂ ਤੇ ਇਹਨਾਂ ਨੇ ਜਾਣਾ ਹੈ ਤੇ ਆਲਰੇਡੀ ਕਾਫੀ ਜਿਹੜੇ ਮੈਡਲਸ ਨੇ ਉਹ ਜਿਹੜੇ ਇਹਨਾਂ ਦੇ ਗਲਾਂ 'ਚ ਦੋਵੇਂ ਭੈਣਾਂ ਦੇ ਪਾਏ ਹੋਏ ਨੇ, ਉਹ ਅ, ਇਸ ਗੱਲ ਦਾ ਪ੍ਰਮਾਣ ਨੇ ਕਿ ਅ, ਛੋਟੀ ਉਮਰ ਦੇ ਵਿੱਚ ਅ, ਘਰਦਿਆਂ ਦਾ ਮਾਣ ਇਹਨਾਂ ਨੇ ਵਧਾਇਆ ਹੈਗਾ ਤੇ ਅ, ਹੋਰ ਜਿਹੜੇ ਇਹਨਾਂ ਦੇ ਸੁਪਨੇ ਨੇ ਉਹ ਪੂਰਾ ਕਰਨ ਦੇ ਲਈ ਇੱਕ ਵੱਡੀ ਉਡਾਨ ਭਰਨ ਜਾ ਰਹੀਆਂ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.